Works with Alexa.
Works with Alexa ਜੀ, ਕਿਉਂਕਿ ਵੌਇਸ ਕਮਾਂਡ ਨਾਲ ਹਰੇਕ ਕੰਮ ਕਰਨਾ ਚਾਹੁੰਦਾ ਹੈ, ਤਾਂ ਜਿਹਦੇ ਘਰੇ ਅਲੈਕਸਾ ਹੈਗੀ, ਆਪਾਂ ਨੇ ਉਹਨੂੰ ਇੱਕ ਆਪਸ਼ਨ ਦੇਤੀ ਹੈ, ਵੌਇਸ ਕਮਾਂਡ ਨਾਲ ਕਹੋ ਅਲੈਕਸਾ ਮੋਟਰ ਚਲਾ ਦੇ, ਉਹਨੇ ਮੋਟਰ ਚਲਾ ਦੇਣੀ ਹੈ।
ਹਾਂਜੀ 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 ਠੀਕ ਹੈ।
ਅਲੈਕਸਾ ਮੋਟਰ ਬੰਦ ਕਰ ਦੇ, ਉਹਨੇ ਮੋਟਰ ਬੰਦ ਕਰ ਦੇਣੀ ਹੈ।
ਹੂੰ
ਜਿਵੇਂ ਕਹਿੰਦੇ ਪੰਜਾਬੀ ਦੀ ਕਹਾਵਤ ਹੈ, ਲੋੜ ਕਾਢ ਦੀ ਮਾਂ ਆ।
ਹਾਂਜੀ।
ਆਪਾਂ ਨੂੰ ਜ਼ਰੂਰਤ ਹੈ, ਅਸਲ 'ਚ ਮੈਂ ਦੇਖਦਾ ਪਾਣੀ ਦਾ ਜਦੋਂ ਓਵਰਫਲੋ ਹੁੰਦਾ ਆ, ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਮੋਸਟਲੀ ਟੈਂਕੀਆਂ 'ਚ ਹੁੰਦੀ ਹੈ, ਤੇ ਉਹਦੇ ਕਰਕੇ ਮੈਨੂੰ ਪਰਸਨਲੀ ਬੜਾ ਫੀਲ ਹੁੰਦਾ ਸੀ ਵੀ ਇਹਦੇ ਵਾਸਤੇ ਕੋਈ ਚੀਜ਼ ਇਹੋ ਜਿਹੀ ਬਣਾਈ ਜਾਵੇ ਜਿਹਦੇ ਕਰਕੇ ਆਪਾਂ ਨੂੰ ਪਾਣੀ ਦਾ ਓਵਰਫਲੋ ਨਾ ਹੋਵੇ, ਟੈਂਕੀ ਖਾਲੀ ਨਾ ਹੋਵੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤਾਂ ਇਹਦੇ 'ਚ ਇਹ ਸਿਸਟਮ ਕਰਤਾ ਜੀ ਅਸੀਂ, ਪਾਣੀ ਦਾ ਲੈਵਲ ਤੁਸੀਂ ਆਪਣੇ ਮੋਬਾਈਲ ਤੇ ਦੇਖ ਸਕਦੇ ਹੋ, ਕੰਪਿਊਟਰ ਫੋਨ ਦੇ ਉੱਪਰ।
ਹਾਂਜੀ, ਫੋਨ ਦੇ ਉੱਪਰ ਹੀ।
ਬਿਲਕੁਲ ਜੀ, ਫੋਨ ਦੇ ਇੱਕ ਮੋਬਾਈਲ ਐਪ ਹੈ ਐਂਡਰੋਇਡ ਦੀ, ਤੇ ਪਲੱਸ ਕੰਪਿਊਟਰ ਤੇ ਤੁਸੀਂ ਦੇਖ ਸਕਦੇ ਹੋ ਉਹਦਾ ਲੈਵਲ, ਉਹ ਲੈਵਲ ਸ਼ੋ ਕਰੂਗੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਪਲੱਸ ਤੁਸੀਂ ਔਨ ਆਫ ਮੋਬਾਈਲ ਤੋਂ ਕਰ ਸਕਦੇ ਹੋ, ਫੋਨ ਤੋਂ, ਮੋਬਾਈਲ ਤੋਂ ਆਫ ਔਨ ਆਫ ਕਰ ਸਕਦੇ ਹੋ।
ਫੋਨ ਤੋਂ ਵੀ ਕਰ ਸਕਦੇ ਹਾਂ ਤੇ ਬਾਕੀ ਆਪਾਂ ਇਹ ਤੋਂ ਵੀ ਕਰ ਸਕਦੇ ਹਾਂ ਨਾ ਜੀ।
ਬਾਕੀ ਇਹ ਤੇ ਮੈਨੂਅਲ ਸਵਿਚ ਦਿੱਤੀ, ਅਗਰ ਕਿਸੇ ਕੋਲ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਮੋਬਾਈਲ ਨਹੀਂ ਚਲਾਉਣਾ ਆਉਂਦਾ, ਤਾਂ ਉਹ ਸਵਿਚ ਤੋਂ ਔਨ ਆਫ ਕਰ ਸਕਦੇ ਨੇ ਜੀ।
ਹਾਂਜੀ। ਐਵੇਂ ਕੀਤੀ ਤਾਂ ਆਨ ਆ।
ਔਨ ਹੋ ਗਿਆ, ਤੁਹਾਨੂੰ ਲੈਵਲ ਦੱਸੇਗਾ ਟੈਂਕੀ 'ਚ ਇਸ ਟਾਈਮ ਕਿੰਨਾ ਹੈਗਾ, ਚੌਂਹਠ ਪਰਸੈਂਟ ਹੈ ਜੀ।
ਹਾਂਜੀ।
ਹੁਣ ਮੈਂ ਇੱਥੋਂ ਬਟਨ ਦੱਬੂੰਗਾ, ਮੋਟਰ ਔਨ ਹੋ ਜਾਏਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਇੱਧਰ ਚੌਂਹਠ ਪਰਸੈਂਟ ਹੈ ਜੀ।
ਇਹ ਨੀਚੇ ਚੌਂਹਠ ਪਰਸੈਂਟ ਹੈ, ਅਗਰ ਪਾਣੀ ਹੋਊਗਾ ਤਾਂ ਉਹ ਭਰਨ ਲੱਗ ਜਾਏਗੀ ਤੇ ਇਹਦਾ ਲੈਵਲ ਵਧਣ ਲੱਗ ਜਾਏਗਾ।
ਹਾਂਜੀ। ਠੀਕ ਹੈ ਜੀ।
ਇੱਥੋਂ ਹੀ ਮੈਂ ਇਹਨੂੰ ਆਫ ਕਰ ਸਕਦਾ।
ਹਾਂਜੀ। ਡਿਲੀਵਰੀ ਹੋ ਜੂ ਵੀਰੇ?
ਇਹਦੀ ਹੋਮ ਡਿਲੀਵਰੀ ਕੋਰੀਅਰ ਰਾਹੀਂ ਕਰਾਂਗੇ ਜੀ, ਆਲ ਓਵਰ ਇੰਡੀਆ ਜਿੱਥੇ ਮਰਜ਼ੀ ਤੁਸੀਂ ਚਾਹੋ ਤਾਂ ਹੋਮ ਡਿਲੀਵਰੀ ਹੋਏਗੀ ਜੀ।
ਹਾਂਜੀ। ਠੀਕ ਹੈ। ਤੇ ਵੀਰੇ ਇਹਦਾ ਪ੍ਰਾਈਸ ਕਿੰਨਾ ਕਰੋਗੇ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਖੜੇ ਜੀ ਆਪਾਂ Dhuri ਸ਼ਹਿਰ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਅੱਜ ਆਪਾਂ ਵੀਰੇ ਤੁਹਾਡੇ ਵਾਸਤੇ ਜੀ ਬਹੁਤ ਘੈਂਟ ਚੀਜ਼ ਲੈ ਕੇ ਆਏ ਹਾਂ, ਜਿਹਦਾ ਨਾਮ ਹੈ ਜੀ Water motor controller. ਤੇ ਜੀ ਇਹਦੇ ਮਤਲਬ ਕਿ ਬਹੁਤ ਜ਼ਿਆਦਾ ਫੀਚਰ ਹੋਣਗੇ ਤੇ ਬਾਕੀ ਆਪਾਂ ਬਾਈ ਨੂੰ ਪੁੱਛ ਰਾਂਗੇ ਕਿ ਇਹਦੇ ਫੀਚਰ ਕੀ ਕੀ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਕਿਵੇਂ ਵੀਰੇ?
ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ। ਆਪਣਾ ਵੀਰੇ ਨਾਮ ਕੀ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਟਿਵਾਣਾ ਜੀ, Dhuri ਸ਼ਹਿਰ ਨੂੰ ਸੰਬੰਧ ਰੱਖਦੇ ਹਾਂ।
ਹਾਂਜੀ।
ਹਾਂਜੀ, ਐਡਰੈਸ ਆਪਣਾ ਪੰਜਾਹ footi road ਤੇ ਸਟਾਰ ਕੰਪਿਊਟਰ ਦੇ ਨਾਮ ਤੇ ਆਪਣੀ ਸ਼ਾਪ ਹੈ, ਤੇ ਸ਼ੇਰਪੁਰ ਬਾਈਪਾਸ ਤੇ ਆਪਣੀ ਰੈਜ਼ੀਡੈਂਸ ਹੈ
ਤੇ ਵੀਰੇ ਆਪਣਾ ਐਡਰੈਸ ਕੀ ਹੈ ਜੀ? ਹਾਂਜੀ। ਜਿਹੜਾ ਬਾਈ ਤੁਸੀਂ ਇਹ Water motor controller ਬਣਾਇਆ ਨਾ, ਇਹ ਵੀਰੇ ਬਹੁਤ ਜ਼ਿਆਦਾ ਵਧੀਆ ਤੇ ਯੂਨੀਕ ਚੀਜ਼ ਆ, ਨਾਲੇ ਵੀਰੇ ਘੱਟ ਰੇਟ ਦੇ ਵਿੱਚ।
ਜੀ। ਬਿਲਕੁਲ ਬਿਲਕੁਲ। ਇਹਦੇ ਬਣਾਉਣ ਦਾ ਮਕਸਦ ਪਤਾ ਕੀ ਹੈ ਜੀ?
ਮਾੜਾ ਦੱਸੋ।
ਜਿਵੇਂ ਕਹਿੰਦੇ ਪੰਜਾਬੀ ਦੀ ਕਹਾਵਤ ਹੈ, ਲੋੜ ਕਾਢ ਦੀ ਮਾਂ ਆ।
ਹਾਂਜੀ।
ਆਪਾਂ ਨੂੰ ਜ਼ਰੂਰਤ ਹੈ, ਅਸਲ 'ਚ ਮੈਂ ਦੇਖਦਾ ਪਾਣੀ ਦਾ ਜਦੋਂ ਓਵਰਫਲੋ ਹੁੰਦਾ ਆ, ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਮੋਸਟਲੀ ਟੈਂਕੀਆਂ 'ਚ ਹੁੰਦੀ ਹੈ, ਤੇ ਉਹਦੇ ਕਰਕੇ ਮੈਨੂੰ ਪਰਸਨਲੀ ਬੜਾ ਫੀਲ ਹੁੰਦਾ ਸੀ ਵੀ ਇਹਦੇ ਵਾਸਤੇ ਕੋਈ ਚੀਜ਼ ਇਹੋ ਜਿਹੀ ਬਣਾਈ ਜਾਵੇ ਜਿਹਦੇ ਕਰਕੇ ਆਪਾਂ ਨੂੰ ਪਾਣੀ ਦਾ ਓਵਰਫਲੋ ਨਾ ਹੋਵੇ, ਟੈਂਕੀ ਖਾਲੀ ਨਾ ਹੋਵੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਪਲੱਸ ਅੱਗੇ ਕੀ ਦਿੱਕਤ ਆਉਂਦੀ ਸੀਗੀ, ਜਦੋਂ ਆਪਾਂ ਲੇਡੀਜ਼ ਘਰ 'ਚ ਕੰਮ ਕਰਦੀਆਂ ਨੇਗੀਆਂ, ਪਾਣੀ ਦੀ ਜ਼ਰੂਰਤ ਹੈ, ਤਾਂ ਫਿਰ ਪਾਣੀ 'ਚ ਟੈਂਕੀ ਦਾ ਲੈਵਲ ਨਹੀਂ ਪਤਾ ਲੱਗਦਾ ਵੀ ਪਾਣੀ ਦਾ ਲੈਵਲ ਕਿੰਨਾ ਟੈਂਕੀ 'ਚ ਚੱਲੀ ਜਾਂਦੀ ਹੈ, ਜਾਂ ਪਾਣੀ ਓਵਰਫਲੋ ਹੋ ਜਾਂਦਾ ਜਾਂ ਜਮਾਂ ਖਾਲੀ ਪਈ ਹੈਗੀ।
ਹਾਂਜੀ। ਹਾਂਜੀ। ਚੱਲੀ ਜਾਂਦੀ ਚੱਲੀ ਜਾਂਦੀ ਆ। ਹਾਂਜੀ। ਠੀਕ ਹੈ ਜੀ।
ਉਸ ਦੋਨਾਂ ਕੰਡੀਸ਼ਨ 'ਚ ਦੋਨਾਂ ਨੂੰ ਦਿੱਕਤ ਆਉਂਦੀ ਹੈ ਜੀ।
ਹਾਂਜੀ।
ਫਿਰ ਇੱਕ ਤਾਂ ਇਹਦੇ 'ਚ ਇਹ ਸਿਸਟਮ ਕਰਤਾ ਜੀ ਅਸੀਂ, ਪਾਣੀ ਦਾ ਲੈਵਲ ਤੁਸੀਂ ਆਪਣੇ ਮੋਬਾਈਲ ਤੇ ਦੇਖ ਸਕਦੇ ਹੋ, ਕੰਪਿਊਟਰ ਫੋਨ ਦੇ ਉੱਪਰ।
ਹਾਂਜੀ, ਫੋਨ ਦੇ ਉੱਪਰ ਹੀ।
ਬਿਲਕੁਲ ਜੀ, ਫੋਨ ਦੇ ਇੱਕ ਮੋਬਾਈਲ ਐਪ ਹੈ ਐਂਡਰੋਇਡ ਦੀ, ਤੇ ਪਲੱਸ ਕੰਪਿਊਟਰ ਤੇ ਤੁਸੀਂ ਦੇਖ ਸਕਦੇ ਹੋ ਉਹਦਾ ਲੈਵਲ, ਉਹ ਲੈਵਲ ਸ਼ੋ ਕਰੂਗੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਪਲੱਸ ਤੁਸੀਂ ਔਨ ਆਫ ਮੋਬਾਈਲ ਤੋਂ ਕਰ ਸਕਦੇ ਹੋ, ਫੋਨ ਤੋਂ, ਮੋਬਾਈਲ ਤੋਂ ਆਫ ਔਨ ਆਫ ਕਰ ਸਕਦੇ ਹੋ।
ਫੋਨ ਤੋਂ ਵੀ ਕਰ ਸਕਦੇ ਹਾਂ ਤੇ ਬਾਕੀ ਆਪਾਂ ਇਹ ਤੋਂ ਵੀ ਕਰ ਸਕਦੇ ਹਾਂ ਨਾ ਜੀ।
ਬਾਕੀ ਇਹ ਤੇ ਮੈਨੂਅਲ ਸਵਿਚ ਦਿੱਤੀ, ਅਗਰ ਕਿਸੇ ਕੋਲ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਮੋਬਾਈਲ ਨਹੀਂ ਚਲਾਉਣਾ ਆਉਂਦਾ, ਤਾਂ ਉਹ ਸਵਿਚ ਤੋਂ ਔਨ ਆਫ ਕਰ ਸਕਦੇ ਨੇ ਜੀ।
ਹਾਂਜੀ। ਐਵੇਂ ਕੀਤੀ ਤਾਂ ਆਨ ਆ।
ਔਨ ਹੋ ਗਿਆ, ਟੈਂਕੀ ਭਰ ਗਈ, ਇਹਨੇ ਆਪਣੇ ਆਪ ਬੰਦ ਕਰ ਦੇਣਾ
ਬਾਕੀ ਵੀਰੇ ਆ ਗਈ ਆਪਣੇ ਕੋਲ ਅਲੈਕਸਾ ਵੀਰੇ।
ਜੀ।
ਅਲੈਕਸਾ ਨਾਲ ਬਿਲਕੁਲ ਅੱਜ ਦੇ ਮਾਡਰਨ ਟੈਕਨੋਲੋਜੀ, ਅੱਜ ਕੱਲ੍ਹ ਹਰੇਕ ਵੋਇਸ ਕਮਾਂਡ ਨਾਲ ਕੰਮ ਕਰਨਾ ਚਾਹੁੰਦਾ ਹੈਗਾ ਜੀ।
ਹਾਂਜੀ, ਠੀਕ ਹੈ ਜੀ। ਇੱਧਰ ਬਾਈ ਨੇ ਮਤਲਬ ਕਿ ਇੱਧਰ ਅਲੱਗ ਤੋਂ ਵੀ ਲਾਇਆ ਹੋਇਆ ਲਿਖ ਕੇ, works with Alexa.
works with Alexa ਜੀ, ਕਿਉਂਕਿ ਵੋਇਸ ਕਮਾਂਡ ਨਾਲ ਹਰੇਕ ਕੰਮ ਕਰਨਾ ਚਾਹੁੰਦਾ ਹੈ, ਤਾਂ ਜਿਹਦੇ ਘਰੇ ਅਲੈਕਸਾ ਹੈਗੀ, ਆਪਾਂ ਨੇ ਉਹਨੂੰ ਇੱਕ ਆਪਸ਼ਨ ਦੇਤੀ ਹੈ, ਵੋਇਸ ਕਮਾਂਡ ਨਾਲ ਕਹੋ ਅਲੈਕਸਾ ਮੋਟਰ ਚਲਾ ਦੇ, ਉਹਨੇ ਮੋਟਰ ਚਲਾ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਅਲੈਕਸਾ ਮੋਟਰ ਬੰਦ ਕਰ ਦੇ, ਉਹਨੇ ਮੋਟਰ ਬੰਦ ਕਰ ਦੇਣੀ ਹੈ।
ਹੂੰ, ਠੀਕ ਹੈ ਜੀ।
ਇਹ ਬੈਨੀਫਿਟ ਹੈ ਜੀ ਇਹਦਾ। ਇਸ ਤੋਂ ਇਲਾਵਾ ਸਭ ਤੋਂ ਪਹਿਲਾਂ ਮੈਂ ਡਿਕਸ਼ਨਰੀ ਬਣਾਈ ਸੀ offline, ਉਹ ਕੰਪਿਊਟਰ 'ਤੇ ਚੱਲਦੀ ਸੀ, Punjabi to English, English to Punjabi word conversion, ਸਭ ਤੋਂ ਪਹਿਲੀ ਡਿਕਸ਼ਨਰੀ ਮੇਰੀ ਸੀ।
ਹਾਂਜੀ। ਹੂੰ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸਰ ਇੱਕ ਮੈਂ ਸੌਫਟਵੇਅਰ ਬਣਾਇਆ ਰਾਵੀ ਟਾਈਪਿੰਗ ਟਿਊਟਰ ਅਤੇ ਪੰਜਾਬੀ ਟਾਈਪ ਮਾਸਟਰ, ਜਿਹਨੇ ਪੰਜਾਬੀ ਦੀ ਟਾਈਪ ਸਿੱਖਣੀ ਹੈ ਕੰਪਿਊਟਰ 'ਤੇ ਬੜੇ ਆਰਾਮ ਨਾਲ ਉਹ ਸੌਫਟਵੇਅਰ 'ਤੇ ਸਿੱਖ ਸਕਦਾ ਆ।
ਹਾਂਜੀ, ਠੀਕ ਹੈ ਜੀ। ਹੂੰ, ਠੀਕ ਹੈ ਜੀ।
ਇਸ ਤੋਂ ਇਲਾਵਾ ਮੋਬਾਈਲ ਐਪਸ ਦੀ ਗੱਲ ਕਰੀਏ ਤਾਂ ਉਹਦੇ 'ਚ ਮੈਂ ਇੱਕ ਪਟਵਾਰੀ ਐਪ ਬਣਾਈ ਹੈ, ਜਿਹੜੀ ਬਹੁਤ ਜ਼ਿਆਦਾ ਯੂਜ਼ਫੁਲ ਹੈ ਪੰਜਾਬ ਦੇ, ਪੰਜਾਬ ਕੀ ਇੰਡੀਆ 'ਚ ਬਹੁਤ ਯੂਜ਼ ਕਰ ਰਹੇ ਨੇ ਉਹਨੂੰ ਲੋਕ।
ਪਟਵਾਰੀ ਆ ਬਈ। ਹਾਂਜੀ ਹਾਂਜੀ, ਉਹਦੇ ਵਿੱਚ ਕੀ ਹੈ ਜੀ?
ਉਹਦੇ ਵਿੱਚ ਜਿਵੇਂ ਜ਼ਮੀਨ ਨੂੰ ਕਨਵਰਟ ਕਰਨਾ, ਵਿੱਘੇ ਵਿਸਵਿਆਂ ਨੂੰ ਕਨਵਰਟ ਕਰਨਾ, ਹਿੱਸੇ ਕੱਢਣੇ, ਬਹੁਤ ਸੌਖੇ ਤਰੀਕੇ ਨਾਲ ਤੁਸੀਂ ਹਿੱਸਾ ਭਰੋ ਜ਼ਮੀਨ ਦਾ, ਤੁਹਾਡੇ ਸਾਹਮਣੇ ਆ ਜਾਊਗਾ ਜੀ ਕੈਲਕੂਲੇਸ਼ਨ ਹੋ ਕੇ।
ਹਾਂਜੀ, ਸੌਖੇ ਤਰੀਕੇ ਨਾਲ ਹੀ। ਠੀਕ ਹੈ ਜੀ। ਹੁਣ ਵੀਰੇ ਆਪਾਂ ਦਿਖਾਈਏ ਵੀ ਇਹ ਕਿਵੇਂ ਕੰਮ ਕਰਦਾ ਜੀ।
ਹਾਂਜੀ ਜੀ, ਬਿਲਕੁਲ ਬਿਲਕੁਲ, ਹੁਣ ਆਪਾਂ ਇਹ ਸ਼ੋਅ ਕਰਾਂਗੇ ਜੀ।
ਅੱਜ ਵੀਰੇ, ਹਾਂਜੀ, ਮਾੜਾ ਦਿਖਾਓ ਜੀ ਫੋਨ ਦੇ ਉੱਪਰ।
ਹਾਂਜੀ,
ਆਹ ਦੇਖੋ ਵੀਰੇ, ਇੱਧਰ ਬਾਈ ਨੇ ਮਤਲਬ ਕਿ ਫੋਨ ਖੋਲ ਲਿਆ ਤੇ ਇੱਧਰ ਵੀਰੇ ਮੋਟਰ ਆ ਗਈ ਕਨੈਕਟ ਵਾਈਫਾਈ ਨਾਲ ਵੀਰੇ ਨਾ।
ਇਹ ਆਪਣੀ ਮੋਬਾਈਲ ਹੈ, ਮੋਬਾਈਲ ਆਪਣਾ ਵਾਈਫਾਈ ਨਾਲ ਕਨੈਕਟ ਹੋਣਾ ਚਾਹੀਦਾ ਜੀ।
ਹਾਂਜੀ,
ਅਗਰ ਤੁਹਾਡੇ ਕੋਲ ਵਾਈਫਾਈ ਨਹੀਂ ਹੈ ਤਾਂ ਹੌਟਸਪੌਟ ਨਾਲ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ।
ਤੁਹਾਨੂੰ ਲੈਵਲ ਦੱਸੇਗਾ ਟੈਂਕੀ 'ਚ ਇਸ ਟਾਈਮ ਕਿੰਨਾ ਹੈਗਾ, ਚੌਂਹਠ ਪਰਸੈਂਟ ਹੈ ਜੀ।
ਹਾਂਜੀ, ਠੀਕ ਹੈ ਜੀ।
ਹੁਣ ਮੈਂ ਇੱਥੋਂ ਬਟਨ ਦੱਬੂੰਗਾ, ਮੋਟਰ ਔਨ ਹੋ ਜਾਏਗੀ ਜੀ।
ਠੀਕ ਹੈ ਜੀ। ਜਿਵੇਂ ਇੱਧਰ ਚੌਂਹਠ ਪਰਸੈਂਟ ਹੈ ਜੀ।
ਇਹ ਨੀਚੇ ਚੌਂਹਠ ਪਰਸੈਂਟ ਹੈ, ਅਗਰ ਪਾਣੀ ਹੋਊਗਾ ਤਾਂ ਉਹ ਭਰਨ ਲੱਗ ਜਾਏਗੀ ਤੇ ਇਹਦਾ ਲੈਵਲ ਵਧਣ ਲੱਗ ਜਾਏਗਾ।
ਹਾਂਜੀ, ਠੀਕ ਹੈ ਜੀ।
ਇੱਥੋਂ ਹੀ ਮੈਂ ਇਹਨੂੰ ਆਫ ਕਰ ਸਕਦਾ
ਹਾਂਜੀ, ਜਦੋਂ ਮੋਟਰ ਭਰਦੀ ਹੈ ਜਿਵੇਂ ਵੀਰੇ ਆਪਣੇ ਨਾ ਇਹਦੇ ਉੱਪਰ ਇੱਕ ਅਲੱਗ ਤੇ ਇੱਕ ਆਹ ਚੀਜ਼ ਲਗਾਈ ਹੋਈ ਆ ਵੀ ਜਦੋਂ ਵੀਰੇ ਇਹਦੇ ਨਾਲ ਪਾਣੀ ਅੱਗੇ ਲੱਗ ਗਿਆ, ਇਹ ਮਤਲਬ ਕਿ ਮੋਟਰ ਉਦੋਂ ਬੰਦ ਹੋ ਜਾ, ਫਿਰ ਪਹਿਲਾਂ ਹੀ ਬੰਦ ਹੋ ਜਾਂਦੀ ਹੈ ਜੀ।
ਜੀ। ਇਹ ਸੈਂਸਰ ਕੰਟੈਕਟਲੈਸ ਹੈ ਜੀ, ਪਾਣੀ ਨਾਲ ਇਹਦਾ ਕੋਈ ਟੱਚ ਨਹੀਂ ਹੈਗਾ।
ਹਾਂਜੀ। ਹੂੰ,
ਪਾਣੀ ਤੋਂ ਉਹਦਾ ਛੇ ਇੰਚ ਰਹਿ ਗਿਆ ਤੁਹਾਡਾ, ਇਹਨੇ ਬੰਦ ਕਰ ਦੇਣੀ ਹੈ ਮੋਟਰ, ਆਪਣੇ ਆਪ ਮੋਟਰ ਬੰਦ ਕਰ ਦੇਣੀ ਹੈ।
ਅੱਛਾ, ਆਪਣੇ ਬੰਦ ਹੋ ਜਾਊ। ਠੀਕ ਹੈ ਜੀ।
ਪਾਣੀ 'ਚ ਕਰੰਟ ਆਉਣ ਦੀ ਕੋਈ ਸੰਭਾਵਨਾ ਨਹੀਂ ਹੈ ਜੀ।
ਠੀਕ ਹੈ ਜੀ। ਡਿਲੀਵਰੀ ਹੋ ਜੂ ਵੀਰੇ?
ਇਹਦੀ ਹੋਮ ਡਿਲੀਵਰੀ ਕੋਰੀਅਰ ਰਾਹੀਂ ਕਰਾਂਗੇ ਜੀ, ਆਲ ਓਵਰ ਇੰਡੀਆ ਜਿੱਥੇ ਮਰਜ਼ੀ ਤੁਸੀਂ ਚਾਹੋ ਤਾਂ ਹੋਮ ਡਿਲੀਵਰੀ ਹੋਏਗੀ ਜੀ।
ਹਾਂਜੀ, ਠੀਕ ਹੈ। ਤੇ ਵੀਰੇ ਇਹਦਾ ਪ੍ਰਾਈਸ ਕਿੰਨਾ ਕਰੋਗੇ ਜੀ?
ਪ੍ਰਾਈਸ ਵੀ ਬਿਲਕੁਲ ਨੋਮੀਨਲ ਆ, ਅਗਰ ਆਪਾਂ Amazon ਜਾਂ ਹੋਰ ਕਿਸੇ ਨਾਲ ਇਹਦਾ ਕੰਪੇਅਰ ਕਰੀਏ, ਬਿਲਕੁਲ ਛੇ ਹਜ਼ਾਰ ਤੋਂ ਘੱਟ ਕੋਈ ਮਿਲਦਾ ਨਹੀਂ ਹੈ ਇਹਦੇ ਨਾਲ ਦਾ ਜੇ ਆਪਾਂ ਕੰਪੇਅਰ ਕਰੀਏ।
ਪੰਜ ਛੇ ਹਜ਼ਾਰ ਹੋਊਗਾ ਜੀ। ਹਾਂਜੀ, ਠੀਕ ਹੈ ਜੀ।
ਤੇ ਫੀਚਰ ਜਿਹੜੇ ਇਹ 'ਚ ਮੈਂ ਐਡ ਕੀਤੇ ਨੇ ਉਹ ਕਿਸੇ 'ਚ ਮਿਲਣੇ ਵੀ ਨਹੀਂ ਤੁਹਾਨੂੰ।
ਹੂੰ, ਇਹ ਤਾਂ ਹੈ ਵੀਰੇ।
ਪਰ ਇਹਦੀ ਕੀਮਤ ਅਸੀਂ ਬਿਲਕੁਲ ਰੀਜ਼ਨੇਬਲ ਰੱਖੀ ਹੈ, ਅਠਾਈ ਸੌ ਰੁਪਈਆ ਸਿਰਫ।
ਅਠਾਈ ਸੌ ਰੁਪਈਆ।
ਬਿਲਕੁਲ ਬਿਲਕੁਲ।
ਹਾਂਜੀ।
ਅਗਰ Dhuri ਏਰੀਆ 'ਚ ਤੁਸੀਂ ਕਿਤੇ ਵੀ ਫਿਟਿੰਗ ਕਰਵਾਉਂਦੇ ਹੋ ਤਾਂ ਤੁਹਾਨੂੰ ਫਿਟਿੰਗ ਬਿਲਕੁਲ ਫ੍ਰੀ ਹੈ ਜੀ, ਇੰਸਟਾਲੇਸ਼ਨ ਫ੍ਰੀ ਕਰਾਂਗੇ ਜੀ ਅਸੀਂ
ਹੂੰ, ਫਿਟਿੰਗ ਬਿਲਕੁਲ ਫ੍ਰੀ ਮਿਲ ਜੂ। ਹੂੰ, ਤੇ ਵੀਰੇ ਇੱਕ ਵਾਰ ਨਾ ਆਪਣਾ ਐਡਰੈਸ ਬੋਲ ਦਿਓ, ਫਿਰ ਆਪਾਂ ਨਾ ਵੀਡੀਓ the and ਕਰਦੇ ਹਾਂ।
ਜੀ।
ਹਾਂਜੀ
ਹਾਂਜੀ, ਅਗਰ ਤੁਸੀਂ ਇਹ ਪ੍ਰੋਡਕਟ ਬਾਏ ਕਰਨਾ ਚਾਹੁੰਦੇ ਹੋ, ਆਪਣੇ ਘਰ 'ਚ ਲਗਾਉਣਾ ਚਾਹੁੰਦੇ ਹੋ, ਤਾਂ ਸਟਾਰ ਕੰਪਿਊਟਰ, ਪੰਜਾਹ footi road, Dhuri, ਉੱਥੋਂ ਤੁਸੀਂ ਖਰੀਦ ਸਕਦੇ ਹੋ ਜੀ।
ਹਾਂਜੀ। ਹੂੰ, ਠੀਕ।
ਤੇ ਵੈਬਸਾਈਟ ਵੀ ਹੈ ਸਾਡੀ, ਉਹ ਅਸੀਂ ਮੈਂਸ਼ਨ ਕਰ ਦਾਂਗੇ ਜੀ।
ਹਾਂਜੀ, ਲਾਈਕ ਕਰੋ, ਸ਼ੇਅਰ ਕਰੋ ਐਂਡ ਫੋਲੋ ਕਰੋ। ਤੇ ਚੀਜ਼ਾਂ ਵੀਰੇ ਮਤਲਬ ਕਿ ਬਹੁਤ ਜ਼ਿਆਦਾ ਕੰਮ ਦੀਆਂ ਨੇ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਫੋਲੋ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।